ਪੰਜਾਬ ਸਰਕਾਰ ਸਿਹਤ ਸਹੂਲਤਾਂ ਦੇ ਦਾਅਵੇ ਕਰਦੀ ਹੈ, ਪਰ fazilka ਦੇ ਵਿੱਚ ਇੱਕ ਵੱਖਰਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਦੀ ਅਤੇ ਸਟਾਫ ਦੀ ਲਾਪਰਵਾਹੀ ਸਾਹਮਣੇ ਆਈ ਹੈ। ਦਰਅਸਲ ਇੱਕ ਪਰਿਵਾਰ ਨੇ ਆਰੋਪ ਲਾਇਆ ਹੈ ਕਿ ਡਾਕਟਰਾਂ ਨੇ ਤੇ ਸਟਾਫ ਨੇ ਉਹਨਾਂ ਦੇ ਬੱਚੇ ਦੀ ਡਿਲੀਵਰੀ ਨਹੀਂ ਕਰਾਈ ਹੈ। ਪਰਿਵਾਰ ਨੂੰ ਖੁਦ ਹੀ ਉਸ ਹਸਪਤਾਲ ਦੇ ਬੈੱਡ ਦੇ ਉੱਪਰ ਡਿਲੀਵਰੀ ਕਰਾਉਣੀ ਪਈ ਹੈ। ਇਹ ਮਾਮਲਾ ਬਹੁਤ ਗੰਭੀਰ ਹੈ, ਜਿਸ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਐਸਐਮਓ ਨੇ ਕਿਹਾ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ।
ਮਾਮਲਾ, ਮੈਂ ਗੁੜੀਆ ਲੈ ਕੇ ਭੇਜੀ ਸੀ ਗੁੜੀਆ ਇੱਥੇ। ਇਹਦਾ ਜਨਾਨੀਆਂ ਨਾਲ ਸਾਡੇ ਆਂਦੀਆਂ ਹੈ। ਵੈਸੇ ਮੈਡਮਾਂ ਨੇ ਕਿਸੇ ਨੇ ਸੁਣਾਈ ਕੀਤੀ ਨਹੀਂ, ਸਾਡੀ ਜਨਾਨੀਆਂ ਨੇ ਆਪ ਨੇ ਸੰਭਾਲਿਆ ਹੈ, ਬੱਚਾ ਵੀ ਤੇ ਗੁੜੀਆ ਵੀ ਮੇਰੀ। ਆਸ਼ਾ ਵਰਕਰ ਮਿੰਨਤਾਂ ਕਰਦੀ ਰਹੇਗੀ ਵਿਚਾਰੀ, ਉਹਦੀ ਸੁਣਾਈ ਕੀਤੀ ਨਹੀਂ। ਬਸ ਅਸੀਂ ਇਹ ਕਹਿਣਾ ਚਾਹੁੰਦੇ ਆ, ਅਚਾਨਕ ਬੰਦਾ ਇਕੱਲਾ ਆਪਦੀ ਜਨਾਨੀ ਨੂੰ ਲੈ ਕੇ ਆ ਜਾਂਦਾ, ਉਹ ਤਾਂ ਮਾਰੇ ਮਾਰੇ ਜਾਏਗਾ ਫਿਰ ਵਿਚਾਰਾ ਉਹ ਤਾਂ। ਇਹ ਤਾਂ ਸਾਡੇ ਤਾਂ ਚਲੋ ਬਰਾਦਰੀ ਕਦੀ ਨਾਲ ਆਂਦੀ ਹੈ, ਚਲੋ ਸੰਭਾਲ ਲਿਆ। ਮੇਰੀ ਭੈਣ ਹੈਗੀ, ਟਾਲੀਆ ਤੋਂ ਬੁਲਾਏ ਸੀ ਮੈਂ ਇਹਨਾਂ ਨੂੰ।
ਤੇ ਡਾਕਟਰ ਜਾਂ ਹਸਪਤਾਲ ਦਾ ਸਟਾਫ ਨਹੀਂ ਸੀ?
ਸਟਾਫ ਹੈਗੇ ਸੀ, ਸੁਣਾਈ ਕੀਤੀ ਨਹੀਂ। ਆਵਾਜ਼ਾਂ ਮਾਰਦੇ ਰਹੇ, ਕੁੜੀਆਂ ਆਵਾਜ਼ਾਂ ਮਾਰਦੀ ਰਹੀ, ਆਸ਼ਾ ਵਰਕਰ ਮਿੰਨਤਾਂ ਕਰਕੇ ਆਈ ਹੈ, ਫਿਰ ਵੀ ਨਹੀਂ ਆਈ ਹੈ।
ਬਾਰੇ ਮੈਨੂੰ ਹੁਣੇ ਹੀ ਪਤਾ ਲੱਗਿਆ। ਮੈਂ ਇਸ ਬਾਰੇ ਡਿਟੇਲਡ ਪਤਾ ਕਰਦਾ ਜੀ, ਇਨਕੁਆਇਰੀ ਕਰਾਂਗੇ। ਜੇ ਕਿਸੇ ਦਾ ਫਾਲਟ ਹੋਇਆ, ਉਹਦੇ ਤੇ ਐਕਸ਼ਨ ਵੀ ਹੋਊਗਾ। ਬਟ ਥਿੰਗ is, ਜਿੰਨਾ ਚਿਰ ਮੈਂ ਡਿਟੇਲਡ ਪਤਾ ਨਹੀਂ ਕਰਦੇ, ਓਨਾ ਚਿਰ ਮੈਂ ਕੁਝ ਕਮੈਂਟ ਨਹੀਂ ਕਰ ਸਕਦਾ। ਇਹ ਇਸ ਚੀਜ਼ ਬਾਰੇ ਪਤਾ ਕਰ ਲੈਂਦੇ ਆ ਜੀ, ਜੋ ਡਿਟੇਲਡ ਇਨਫੋਰਮੇਸ਼ਨ ਆਂਦੀ ਹੈ, ਪਰਿਵਾਰ ਨੂੰ ਵੀ ਬੁਲਾ ਕੇ ਪੁੱਛਾਂਗੇ ਕੀ ਇਸ਼ੂ ਹੈ, ਕੀ ਨਹੀਂ। ਜੇ ਕਿਸੇ ਦਾ ਫਾਲਟ ਹੋਇਆ, ਨੋ ਡਾਊਟ ਉਹਨੂੰ ਸਜ਼ਾ ਮਿਲੂਗੀ, ਉਹਨੂੰ ਜੋ ਬਣਦੀ ਕਾਰਵਾਈ ਹੋਈ ਉਹ ਕੀਤੀ ਜਾਊਗੀ। ਪਤਾ ਕਰੇ ਤਾਂ ਪਤਾ ਲੱਗੂਗਾ ਵੀ ਕਿੱਥੇ ਡਿਲੀਵਰੀ ਹੋਈ ਹੈ, ਕੀ ਰੀਜ਼ਨ ਸੀਗਾ। ਉਸ ਤੋਂ ਆਪਾਂ ਡਿਟੇਲਡ ਫੇਰ ਹੀ ਇਨਫੋਰਮੇਸ਼ਨ ਦੇ ਪਾਵਾਂਗੇ। ਦੇਖੋ, ਜੇ ਵਾਰਡ 'ਚ ਜਾਂ ਫਿਰ ਟੇਬਲ ਤੇ ਡਿਲੀਵਰੀ ਹੁੰਦੀ ਹੈ, ਫਿਰ ਤਾਂ ਕੋਈ ਮਤਲਬ ਪੁੱਛੂਗਾ ਪੇਸ਼ੈਂਟ ਨੂੰ ਵੀ ਕੀ ਇਸ਼ੂ ਸੀ, ਕੀ ਨਹੀਂ। ਦੇਖ, ਪੇਸ਼ੈਂਟ ਦੀ ਰਾਏ ਵੀ ਲਾਂਗੇ, ਪਲੱਸ ਅਸੀਂ ਸਟਾਫ ਨੂੰ ਵੀ ਪੁੱਛਾਂਗੇ, ਜਿਹੜਾ ਕੰਸਰਨਡ ਸਟਾਫ ਡਿਊਟੀ ਤੇ ਮੌਜੂਦ ਸੀ। ਉਸ ਤੋਂ ਪਤਾ ਲੱਗੂਗਾ ਐਗਜ਼ੈਕਟ ਕਾਜ਼ ਕੀ ਹੈ, ਕੀ ਕਾਰਨ ਹੈ, ਕਿੱਥੇ ਡਿਲੀਵਰੀ ਹੋਈ ਹੈ। ਜੋ ਜਿਸ ਹਿਸਾਬ ਦਾ ਅੱਗੇ ਫਰਦਰ ਡਿਟੇਲ ਨਿਕਲ ਕੇ ਆਉਂਦੀ ਹੈ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊ।